ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੀਬੀ ਮਨਿੰਦਰ ਕੌਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਨਾਲ ਸੇਵਾ ਨਿਭਾਉਂਦੇ ਆ। ਤੇ ਜੋ ਵੀ ਅੱਜ ਕਰਮ ਗਿੱਲ ਨੇ, ਮੈਂ ਤੇ ਇਸ ਬੰਦੇ ਨੂੰ ਕੁਛ ਵੀ ਕੋਈ ਵੀ ਜੋ ਵੀ ਇਹਦੇ ਮੈਂ ਬੋਲ ਸਕਦੀ ਆ ਨਾ, ਸਿੰਘ ਨੂੰ ਮੈਂ ਕਹਿ ਸਕਦੀ, ਕਰਮ ਗਿੱਲ ਸਰਕਾਰੀ ਕੁੱਤਾ, ਟਾਈਟਲਰ ਨੇ ਕੁੱਤਾ ਰੱਖਿਆ ਪਾਲਤੂ ਆਪਣਾ Punjab ਦਾ ਮਾਹੌਲ ਖਰਾਬ ਕਰਨ ਵਾਸਤੇ। ਤੇ ਮੈਂ Punjab ਦੀਆਂ ਆਪਣੀਆਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਅੰਮ੍ਰਿਤਸਰ ਸਾਹਿਬ ਦੀਆਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਸ੍ਰੀ ਆਪਣਾ ਸ਼੍ਰੋਮਣੀ ਕਮੇਟੀ ਦੇ ਜਿਹੜੇ ਆ ਪ੍ਰਧਾਨ ਸਾਹਿਬ, ਮੈਂ ਉਹਨਾਂ ਕੋਲ ਵੀ ਮੰਗ ਕਰਦੀ ਆ ਕਿ ਅਸੀਂ ਇੰਨੇ ਹੀ ਮਰ ਗਏ ਆ ਕਿ ਸਾਡੇ ਕਾਤਲਾਂ ਦੀਆਂ ਟੀ-ਸ਼ਰਟਾਂ ਪਾ ਕੇ ਦਰਬਾਰ ਸਾਹਿਬ ਦੇ ਅੰਦਰ ਇਹ ਦਾਖਲ ਹੋ ਜਾਣਾ, ਅੰਦਰੋਂ ਦਾਖਲ ਹੋ ਕੇ ਫੋਟੋਆਂ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਤੇ ਇਹ ਬਾਹਰ ਆ ਜਾਵੇ। ਕਿੱਥੇ ਗਈ ਆ ਸਾਡੀਆਂ ਜ਼ਮੀਰਾਂ? ਅਸੀਂ ਐਡਾ ਹੀ ਮਰ ਗਏ ਆ। ਕੋਈ ਸੰਤਾਂ ਬਾਰੇ ਪੁੱਠਾ ਸਿੱਧਾ ਬੋਲੀ ਜਾਂਦਾ ਵਾ, ਕੋਈ ਸਾਡੀਆਂ ਜ਼ਮੀਰਾਂ ਨੂੰ ਬਾਰ-ਬਾਰ ਟੱਚ ਕਰ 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 ਵੇਖਦੇ ਨੇ, ਇਹ ਸਿਕਿਉਰਟੀਆਂ ਲੈ ਕੇ ਬੋਲਦੇ। ਮੈਂ ਕਰਮ ਗਿੱਲ ਨੂੰ ਕਹਿਣਾ ਚਾਹੁੰਦੀ, ਵਾਕਿਆ ਜੇ ਤੂੰ ਆਪਣੇ ਪਿਓ ਦਾ ਹੈ ਨਾ, ਤੂੰ ਇੱਕ ਪਿਓ ਦਾ, ਤੈਨੂੰ ਆਪਣੇ ਪਿਓ ਦੇ ਨਾਂ ਦਾ ਪਤਾ ਆ, ਤੇ ਤੂੰ ਇੱਥੇ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਆ, ਸਾਡੇ ਨਾਲ ਟਾਈਮ ਰੱਖ, ਫਿਰ ਅਸੀਂ ਤੈਨੂੰ ਦੱਸਦੇ ਆ ਵੀ ਅਸੀਂ ਕੌਣ ਹੁੰਨੇ ਆ। ਤੇ ਅੱਗੇ ਤੋਂ ਮੈਂ ਇਹੀ ਅਪੀਲ ਕਰਦੇ ਆ ਵੀ ਅੱਜ ਤੋਂ ਅਗਾਂਹ ਬਾਜ ਆ ਜਾਓ, ਜਿਹੜਾ ਵੀ ਕੋਈ ਸਿੱਖਾਂ ਦੇ ਕਾਤਲਾਂ ਦੀਆਂ ਟੀ-ਸ਼ਰਟਾਂ ਪਾ ਕੇ ਗੁਰੂ ਧਾਮਾਂ ਦੇ ਅੰਦਰ ਦਾਖਲ ਹੋਊਗਾ, ਜਿੱਥੇ ਵੀ ਸਾਨੂੰ ਮਿਲ ਗਿਆ, ਅਸੀਂ ਆਪਣੇ ਤਰੀਕੇ ਨਾਲ ਸੋਧਾ ਲਾਵਾਂਗੇ। ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਾਂਗੇ ਤੇ ਨਹੀਂ ਤੇ ਫਿਰ ਅਸੀਂ ਆਪ ਸੋਧਾ ਲਾਵਾਂਗੇ।
ਅੱਛਾ, ਇੱਕ ਮਜੀਠਾ ਰੋਡ ਤੇ ਨੇ ਵੀਡੀਓ ਵਾਇਰਲ ਬੋਰਡ ਲਗਾਏ ਸੀ, ਉਹ ਵੀਡੀਓ ਬੜੀ ਵਾਇਰਲ ਹੋਈ ਸੀ। ਉਹਨੂੰ ਲੱਗਦਾ ਨਹੀਂ ਕਿ ਤੇ ਉਦੋਂ ਤੋਂ ਕੋਈ ਐਕਸ਼ਨ ਹੀ ਨਹੀਂ ਲਿੱਤਾ, ਬਸ ਤੇ ਬੋਰਡ ਲਾ ਕੇ ਆ ਗਏ ਸੀ, ਉਹ ਇਸ ਕਰਕੇ ਕਿਤੇ ਨਾ ਕਿਤੇ ਖੁੱਲ ਗਏ?
ਬਸ ਜੀ, ਇਹਨਾਂ ਦਾ ਇਹੀ ਅਸਲ ਦੇ ਵਿੱਚ ਉਹਨਾਂ ਨੂੰ ਇਹ ਆ ਕਿ ਅਸੀਂ Punjab ਦਾ ਮਾਹੌਲ ਖਰਾਬ ਕਰੀਏ। ਜਿਹੜੇ ਇਹ ਹੌਸਲੇ ਵੱਧ ਜਾਂਦੇ, ਜੇ ਉਸੇ ਟਾਈਮ ਤੇ ਇਹਨਾਂ ਨੂੰ ਸੋਧਾ ਲਾਇਆ ਹੁੰਦਾ ਨਾ, ਪੋਸਟਰ ਲਾਉਣ ਤੋਂ ਪਹਿਲਾਂ ਇਹਨੂੰ ਸੋਧਾ ਲਾ ਕੇ ਤੇ ਫਿਰ ਪੋਸਟਰ ਇਹਦੇ ਹੱਥਾਂ ਨਾਲ ਪੋਸਟਰ ਲਵਾਏ ਹੁੰਦੇ ਤੇ ਇਹੋ ਜਿਹੇ ਕੁੱਤੇ ਬੰਦੇ ਨੂੰ ਨੱਥ ਪੈ ਸਕਦੀ ਸੀਗੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਦਰਬਾਰ ਸਾਹਿਬ ਦੀ?
ਅੱਜ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਕਰਮ ਗਿੱਲ ਵਾ, ਜਿਹਨੇ ਸਿੱਖਾਂ ਦੇ ਕਾਤਲ ਦੀ ਜਗਦੀਸ਼ ਦਿੱਲੀ ਵਾਲੇ ਦੀ ਫੋਟੋ ਲਾ ਕੇ ਆਪਣੀ ਟੀ-ਸ਼ਰਟ ਦੇ ਉੱਪਰ ਦਰਬਾਰ ਸਾਹਿਬ ਗਿਆ ਅੰਦਰ, ਉੱਥੇ ਫੋਟੋ ਲਵਾ ਕੇ ਆਪਣੀ ਮੋਬਾਈਲ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ, ਮੁੜ ਕੇ ਉਸੇ ਵੇਲੇ ਕਮੀਜ਼ ਪਾ ਲਈ ਆ। ਡਰਾਕਲ ਵੀ ਬੜਾ, ਪਰ ਅਸੀਂ ਉੱਥੋਂ ਦੇ ਜ਼ਿੰਮੇਵਾਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀ ਨੇ, ਉਹਨਾਂ ਕੋਲੋਂ ਮੰਗ ਕਰਦੇ ਹਾਂ ਕਿ ਐਸੇ ਬੰਦੇ ਨੂੰ ਐਸੀ ਨੱਥ ਪਾ ਦਿਓ ਹੁਣ ਕਿ ਅਗਾਂਹ ਕੋਈ ਵੀ ਜਿਹੜਾ ਗੁਰੂ ਘਰ ਦਾ ਦੋਖੀ ਹੈ, ਉਹ ਐਸਾ ਹੀਲਾ ਨਾ ਕਰ ਸਕੇ। ਇਹ ਸਿੱਖਾਂ ਨੂੰ ਦੇ ਜ਼ਖਮਾਂ ਦੇ ਉੱਪਰ ਲੂਣ ਛਿੜਕ ਰਿਹਾ ਹੈ। ਅੰਮ੍ਰਿਤਸਰ 'ਚ ਰਹਿ ਕੇ ਇਹਨੂੰ ਸਰਕਾਰ ਵੱਲੋਂ ਸਿਕਿਉਰਿਟੀ ਮਿਲੀ ਹੈ, ਇਹ ਤਾਂ ਇਹ ਹਰਕਤਾਂ ਕਰ ਰਿਹਾ। ਇਹਦੀ ਸਿਕਿਉਰਿਟੀ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹਦੀ ਕੋਈ ਦੇਣ ਨਹੀਂ ਹੈ, ਇਹਦੀ ਸਿਕਿਉਰਿਟੀ ਵਾਪਸ ਲਈ ਜਾਵੇ। ਦੂਸਰਾ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ, ਜਿਹੜਾ ਉੱਥੇ ਜ਼ਿੰਮੇਵਾਰ ਬੈਠਾ ਹੈ, ਅਸੀਂ ਉਹਦੇ ਕੋਲੋਂ ਮੰਗ ਕਰਦੇ ਹਾਂ ਕਿ ਜਲਦੀ ਹੀ ਇਹਨੂੰ ਨਕੇਲ ਪਾ ਕੇ ਨਾਸਾਂ ਦੇ ਵਿੱਚ, ਨੱਕ ਦੇ ਵਿੱਚ ਤੇ ਸ੍ਰੀ ਅਕਾਲ ਤਖਤ ਸਾਹਿਬ ਧੂ ਕੇ ਲਿਆਂਦਾ ਜਾਵੇ। ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਲਦੀ ਹੀ ਇਸ ਬੰਦੇ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਵੇ।
ਕਾਰਨ ਕੀ ਹੈ ਜੀ? ਕਿਉਂਕਿ ਐਸਜੀਪੀਸੀ ਦੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਉਹਨਾਂ ਦਾ ਕਹਿਣਾ ਕਿ ਮੁਲਾਜ਼ਮ ਥਾਂ ਥਾਂ ਤੇ ਖੜੇ ਹੁੰਦੇ, ਕਿ ਉਹਨਾਂ ਨੂੰ ਨਹੀਂ ਪਤਾ ਲੱਗਾ ਜੀ?
ਦੇਖੋ ਜੀ, ਮੇਰੀ ਮੈਨੇਜਰ ਸਾਹਿਬ ਸੁਲੱਖਣ ਸਿੰਘ ਭੰਗਾਲੀ ਨਾਲ ਗੱਲ ਫੋਨ ਤੇ ਹੋਈ ਹੈ। ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਇਹ ਆਇਆ ਵਾ, ਨਾਲ ਇਹਦੇ ਦੋ ਗਨਮੈਨ ਵਾ। ਇਹਨੇ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਤੇ ਮੁੜ ਕੇ ਟੀ-ਸ਼ਰਟ ਪਾ ਕੇ, ਫੋਟੋ ਲਵਾ ਕੇ ਤੇ ਉਸ ਵੇਲੇ ਉੱਪਰ ਕਮੀਜ਼ ਪਾ ਲਈ ਹੈ। ਇਹ ਜੇ ਤੇ ਆਪਣੀ ਮਾਂ ਦਾ ਵਾ, ਅਸੀਂ ਇਸ ਵੇਲੇ ਕੰਪਨੀ ਬਾਗ 'ਚ ਉਹਨੂੰ ਫੋਨ ਤੇ ਕਿਹਾ ਵਾ ਕਿ ਆ ਜਾ, ਉਹ ਫੋਨ ਕੱਟ ਗਿਆ, ਕਹਿੰਦਾ ਮੈਂ ਬਾਹਰ ਵਾਂ। ਭਾਵ ਕਿ ਇਹੋ ਜਿਹੀਆਂ ਜਿਹੜੀਆਂ ਉਹ ਗਿੱਦੜ ਚਾਲਾਂ ਚੱਲ ਰਿਹਾ ਵਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਲਦ ਉਹਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਾ ਕੀਤੀ ਤੇ ਜਥੇਬੰਦੀਆਂ ਵੱਡੇ ਇਕੱਠ ਕਰਕੇ ਤੇ ਪ੍ਰਸ਼ਾਸਨ ਦਾ ਵਿਰੋਧ ਜ਼ਰੂਰ ਕਰਨਗੀਆਂ। ਧਰਨਾ ਵੀ ਸਾਨੂੰ ਲਾਉਣਾ ਪੈ ਗਿਆ, ਅਸੀਂ ਜ਼ਰੂਰ ਲਾਵਾਂਗੇ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਵੀ ਉਹਦੇ ਉੱਪਰ ਇੱਕ ਦਰਖਾਸਤ ਜਿਹੜੀ ਬਣਦੀ ਸੀ ਉਹਨਾਂ ਨੇ ਦੇਤੀ ਆ, ਪਰ ਅਸੀਂ ਜਥੇਬੰਦੀਆਂ ਵੱਲੋਂ ਹੁਣੇ ਹੀ ਸੀਪੀ ਸਾਹਿਬ ਨੂੰ ਦਰਖਾਸਤ ਦੇ ਕੇ ਆਵਾਂਗੇ ਕਿ ਇਸ ਬੰਦੇ ਉੱਪਰ ਭਾਵੇਂ ਸਤਿਕਾਰ ਕਮੇਟੀ Punjab ਵੱਲੋਂ ਤੇ ਭਾਵੇਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਵੇ।
ਪਰ ਕਾਰਨ ਕੀ ਹੈ? ਪਹਿਲਾਂ ਵੀ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਉਹਨਾਂ ਵੱਲੋਂ ਪੋਸਟਰ ਲਗਾਏ ਗਏ ਸੀ, ਉਦੋਂ ਵੀ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ, ਹੁਣ ਫੇਰ ਕੀਤਾ ਗਿਆ ਜੀ।
ਕੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ? ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਜੀ।
ਇਹ Punjab ਦੇ ਮਾਹੌਲ ਨੂੰ ਖਰਾਬ ਕਰ ਰਿਹਾ ਬੰਦਾ ਇਕੱਲਾ, ਕਿਉਂਕਿ ਇਹਦੇ ਕੋਲ ਵਾ ਸਿਕਿਉਰਿਟੀ ਜਿਹੜੀ ਸਰਕਾਰ ਵੱਲੋਂ ਦਿੱਤੀ ਆ, ਇਹਦੇ ਕੋਲੋਂ ਸਰਕਾਰ ਸਿਕਿਉਰਿਟੀ ਅੱਜ ਵਾਪਸ ਲੈ ਲਵੇ ਆ ਤੇ ਇਹ ਕਦੀ ਵੀ ਇਹ ਬੰਦਾ Punjab ਦੇ ਮਾਹੌਲ ਨੂੰ ਖਰਾਬ ਨਹੀਂ ਕਰ ਸਕਦਾ। ਜਾਂ ਏਜੰਸੀਆਂ ਦੇ ਕੋਲੋਂ ਕਰਵਾ ਰਹੀਆਂ ਨੇ, ਜਾਂ ਜਿਹੜਾ ਉੱਥੇ ਦਿੱਲੀ ਇਹਦੇ ਮਗਰ ਮੇਨ ਬੰਦਾ ਬੈਠਾ ਜਗਦੀਸ਼, ਸਿੱਖਾਂ ਦਾ ਕਾਤਲ, ਉਹ ਇਹਦੇ ਕੋਲੋਂ ਕਰਵਾ ਰਿਹਾ। ਇਹ ਕਰਨ ਯੋਗ ਨਹੀਂ ਹੈਗਾ, ਇਹ ਕਰ ਨਹੀਂ ਸਕਦਾ। ਮੇਰੇ ਹਿਸਾਬ ਨਾਲ ਉਹ ਬੰਦਾ ਕਰਵਾ ਰਿਹਾ ਹੈ।
ਪਰ ਉਹ ਤੇ ਕਹਿੰਦਾ ਮੇਰੀ ਭਾਵਨਾ ਵਾ, ਮੈਂ ਜਿਸ ਤਰ੍ਹਾਂ ਮਰਜ਼ੀ ਜਾ ਸਕਦਾ ਗੁਰੂ ਘਰ ਦੇ ਵਿੱਚ, ਮੈਨੂੰ ਕੋਈ ਰੋਕ ਨਹੀਂ ਸਕਦਾ।
ਨਹੀਂ, ਭਾਵਨਾ ਜਿਹੜੀ ਆ ਰੋਕਣ ਵਾਲੇ ਰੋਕ ਵੀ ਸਕਦੇ ਆ। ਸਿੱਖਾਂ ਦੇ ਕਾਤਲ ਦੀ ਫੋਟੋ ਪਾ ਕੇ ਅਸੀਂ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣ ਦੇਵਾਂਗੇ। ਇਹਦੀ ਭਾਵਨਾ ਹੋ ਸਕਦੀ ਹੈ, ਪਰ ਇਹ ਭਾਵਨਾ ਨਹੀਂ ਕਿ ਉਹਦੀ ਸਿੱਖਾਂ ਦੇ ਕਾਤਲ ਦੀ ਟੀ-ਸ਼ਰਟ ਪਾ ਕੇ ਤੇ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਘੁੰਮੇ। ਕਦੀ ਘੁੰਮਣ ਨਹੀਂ ਦੇਵਾਂਗੇ ਇਸ ਨੂੰ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਕੋਲੋਂ ਇਹੋ ਹੀ ਮੰਗ ਕਰਦੇ ਹਾਂ ਕਿ ਜਲਦ ਹੀ ਇਸ ਬੰਦੇ ਉੱਪਰ ਇਹਨੂੰ ਨਕੇਲ ਪਾਇਆ ਜਾਵੇ, ਇਹਨੂੰ ਘਰ ਵਿੱਚੋਂ ਧੂ ਕੇ ਲਿਆਂਦਾ ਜਾਵੇ ਭਾਵੇਂ ਤੇ ਭਾਵੇਂ ਪ੍ਰਸ਼ਾਸਨ ਦੇ ਤੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨੂੰ ਸਖਤ ਸਜ਼ਾ ਜਿਹੜੀਆਂ ਦਿੱਤੀਆਂ ਜਾਣ।